ਇਹਨਾਂ ਦੋ ਫੋਰਚਨਰ ਗੱਡੀਆਂ ਸੀ ਇਹਨਾਂ ਦਾ ਪਤਾ ਹੈ ਵੀ ਇਹਨਾਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਰ ਐਕਸਚੇਂਜ ਹੋਇਆ ਵਾ ਉਹ ਹਜੇ ਤੱਕ ਅਜੇ ਤੱਕ ਹੁਣ ਤੱਕ ਸਿਰਫ ਇਲਾ ਹੀ ਪਤਾ ਲੱਗਾ ਉਸ ਕਰ ਰਹੇ ਆ ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦਵਾਵਾਂਗੇ। ਕੌਣ ਨੇ ਚਿਕਾ ਗੱਡੀਆਂ ਚ ਕੁਝ ਪਤਾ ਗੱਡੀਆਂ ਦੇ ਵਿੱਚ ਸਾਨੂੰ ਇਹੋ ਪਤਾ ਲੱਗਾ ਜੀ ਇੱਕ ਇੱਕ युवराज ਮੁੰਡਾ ਹੈ ਉਹ ਇੰਜਰਡ ਹੋਇਆ ਹੋਇਆ ਇੱਕ ਦਿਲਪ੍ਰੀਤ ਮੁੰਡਾ ਦੇਸਰਾਜ son of ਕੰਗ ਸਾਬੂ ਦਾ ਉਹ ਇੰਜਰਡ ਹੋਇਆ ਹੋਇਆ ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ ਉਹਦੇ ਚ ਇਹ ਗੱਡੀ ਤਾਂ ਇਹ ਸੀਗੀ ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਸਾਰਾ ਉਹ ਅਸੀਂ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ ਹ ਅੱਜ ਇੱਕ ਬੰਦਾ ਸੀਰੀਅਸਲੀ ਇੰਗਰੇਡ ਹੈ ਉਹ ਦੇਖਦੇ ਆਂਦਾ ਕੀ ਹੈਗਾ ਜੇ ਸੀਰੀਅਸ ਹੈ ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ ਸਰ ਨਾਮ ਵਗੈਰਾ ਕੁਝ ਦੱਸੋ ਨਾਮ ਜਿਹਾ ਸਿਰਫ ਤੁਹਾਨੂੰ ਇਹ ਦੱਸ ਸਕਦਾ ਮੈਂ ਵੀ ਇੱਕ ਬੰਦਾ ਯਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ son of ਦੇਸਰਾਜ ਕੰਗਸਾਬੂ ਦਾ ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ ਜੇਮਨੀ ਜੀ ਜੇਮ ਜੇਮਨੀ ਜੀ ਜੇਮਨੀ ਇਹ ਸ਼ੰਕਰ ਚੌਂਕ ਤੋਂ ਜੇਮ ਵਾਲੀ ਸਾਈਡ ਨੂੰ ਆ ਰਹੇ ਸੀਗੇ ਚਲਕੇ ਇਹਨਾਂ ਦੀ ਇਹਨਾਂ ਦੀ ਗੱਡੀਆਂ ਉੱਥੇ ਹੀ ਇਹਨਾਂ ਦਾ ਆਪਸ ਵਿੱਚ ਜਿਹੜਾ ਵਾਹ ਉੱਥੇ ਹੀ ਸ਼ੁਰੂ ਹੋ ਗਿਆ ਸ਼ੰਕਰ ਚੌਂਕ ਤੋਂ ਇਹ ਇਹਨਾਂ ਨੇ ਫਾਇਰ ਕੀਤੇ ਆ ਇੱਕ ਜਿਹੜੀ ਫੋਰਚੂਨਰ ਗੱਡੀ ਨੇ ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ ਇੱਥੇ ਤੱਕ ਇੱਥੋਂ ਆਣ ਕੇ ਜਿਹੜਾ ਵਾ ਉਹ ਜਿਹੜੇ ਬਖੋਖਰੇ ਹੋ ਗਏ ਆ ਡੈਥ ਹੋਈ ਸਾਰਾ ਮ ਨਹੀਂ ਉਹਨਾਂ ਦੇ ਨਾਲ ਦਾ ਨਹੀਂ ਉਹ ਜਿਮ 'ਚ ਸੀਗਾ ਕਿ ਜਿਮ 'ਚ ਸੀਗਾ ਮੁੰਡਾ ਜਿਹੜਾ ਯੁਵਰਾ ਮੁੰਡਾ ਵਾ ਯੁਵਰਾਜ ਮੁੰਡਾ ਹੈਗਾ ਵਾ ਅ ਪਲਵਿੰਦਰ ਸਿੰਘ ਇਹ ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ ਜ ਜਦੋਂ ਇਹਨਾਂ ਦੀ ਜਿਹੜੀ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ ਹਾਂ ਜੀ ਉਹਦੇ ਇਨੀਸ਼ੀਅਲ ਸਟੇਜ ਹੈ ਜੀ 10 ਮਿੰਟ ਹੋਏ ਨੇ 15 ਮਿੰਟ ਨੂੰ ਰੈਜ਼ਿਸਟੈਂਸ ਇਨਸੀਡੈਂਟ ਹੋਇਆ ਨੂੰ ਮੈਂ ਆਇਆ ਮੈਂ 10 ਮਿੰਟ 'ਚ ਜਿੰਨਾ ਕਿ ਤੁਹਾਨੂੰ ਪਤਾ ਵਾ ਉਨਾ ਹੀ ਆ ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਹਾਂ ਜੀ ਠੀਕ ਹੈ ਸਰ ਥੈਂਕ ਯੂ